ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਨੋਨੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਚਾਰ ਪਸ਼ੂ ਸੇਲ ਕਰਨੇ ਆ, ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ।
ਹਾਂਜੀ।
ਤੇ ਚਾਰ ਪਸ਼ੂ ਅੱਜ?
ਹਾਂਜੀ, ਚਾਰ।
ਠੀਕ ਹੈ, ਤੇ ਸਾਰੀਆਂ ਸੂਈਆਂ ਹੀ ਆ?
ਤੋਕੜਾਂ, ਹਾਂਜੀ, ਸੂਈਆਂ ਸੂਈਆਂ।
ਤੋਕੜਾਂ ਹੀ ਆ?
ਤੋਕੜਾਂ ਤੋਕੜਾਂ ਵੀਰ ਜੀ, ਪੁੱਜ ਕੇ।
ਠੀਕ ਹੈ।
ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਨੂਨੇ ਤੇ ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਚੋਂ।
ਠੀਕ ਹੈ ਜੀ।
ਹਾਂਜੀ, ਜੰਡਿਆਲੇ ਤਰਨਤਾਰਨ ਰੋਡ ਤੇ ਪਿੰਡ ਜੀ ਆਪਣਾ।
ਠੀਕ ਆ।
ਹਾਂਜੀ।
ਨਾਮ ਕੀ ਹੈ ਜੀ?
ਪ੍ਰਗਟ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਬਿਆਸੀ ਅਠਾਸੀ ਤਰਤਾਲੀ ਨੌ ਸੰਤਾਲੀ।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਇੱਥੋਂ ਕਰੀਏ ਆੜੀ ਤੋਂ ਹੀ।
ਹਾਂਜੀ ਹਾਂਜੀ।
ਕਿੰਨਾ ਜੀ ਦੁੱਧ ਇਹਦੇ ਕੋਲ?
ਦੁੱਧ ਵੀਰੇ ਨੌ ਕਿਲੋ, ਅੱਠ ਕਿਲੋ ਲਾਵੇ ਵੀਰ ਜਿਹੜਾ ਮ- ਪੱਕਾ।
ਅੱਛਾ, ਅੱਠ ਕਿਲੋ।
ਹਾਂਜੀ।
ਠੀਕ ਆ। ਤੇ ਕਿੰਨੇ ਕੁ ਚਿਰ ਦੀ ਸੂਈ ਹੈ ਜੀ?
ਉਹ ਵੀ ਵੀਰੇ ਹੋ ਗਏ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ। ਬਣੀ ਵੀ ਹੈਗਾ?
ਹਾਂਜੀ। ਬਣੀ ਵੀ ਆ ਗਾੜੀ ਦੋ ਮਹੀਨੇ ਚੈੱਕ ਨਹੀਂ ਆਪਣੇ ਵੀਰ ਕੋਈ ਡਾਕਟਰ ਕਰਦਾ ਇੱਥੇ, ਦੋਵਾਂ ਮਹੀਨੇ ਢਾਈਆਂ ਤਿੰਨਾਂ ਦੀ।
ਠੀਕ ਆ।
ਹਾਂਜੀ। ਆਪਾਂ ਪਿਛਲੀ ਵੀਡੀਓ 'ਚ ਪਾਈ ਹੋਈ ਸੀ ਸੱਚੇ, ਵਿਕੀ ਵੀ ਆਪਣੀ ਸਤਾਈ ਹਜ਼ਾਰ ਦੀ ਵੀਰ, ਬਾਕੀ ਕੋਈ ਮਜਬੂਰੀ ਬਣ ਗਈ, ਕੋਈ ਹੋਊ ਚੱਕਰ।
ਠੀਕ ਆ। ਠੀਕ ਆ। ਠੀਕ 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 ਆ।
ਹਾਂਜੀ।
ਸਹੀ ਆ। ਤੋਰ ਲਓ ਵੀਰ ਜੀ ਇਹਨੂੰ। ਅੱਠ ਕਿਲੋ ਦੁੱਧ, ਬਾਕੀ ਕੱਦ ਕਾਠ ਚੰਗਾ ਸੋਹਣਾ ਵਾ, ਸੋਹਣੀ ਪੂਰੀ ਆ ਜੀ। ਆਹ ਵੇਖੋ, ਕਰੋ ਚੈੱਕ। ਥਾਣ ਬੜੇ ਸੋਹਣੇ ਲੱਗੇ, ਚੰਗੀ ਕੁਆਲਿਟੀ ਵਾਲੇ। ਕਰੋ ਚੈੱਕ ਜੀ। ਆ ਜਾਓ, ਮੋੜ ਲਿਆਓ ਵੀਰ ਜੀ। ਹੈ ਠੰਡੀ ਧੀਰੀ ਵੀਰ ਜੀ?
ਵੀਰ ਜੀ ਆ ਠੰਡੀ,
ਰੱਸੀ ਪਾਉਣ ਦੀ ਤਾਂ ਨਹੀਂ ਲੋੜ?
ਰੱਸੀ ਪਾਈ ਦੀ ਵੀਰ ਜੀ ਆਪਾਂ।
ਠੀਕ ਆ। ਥਾਣ ਸੋਹਣੇ ਲੱਗੇ ਆ ਜੀ ਇਹਨੂੰ। ਥਣਾਂ ਦੀ ਕੋਈ ਬਾਤ ਘਾਟ ਨਹੀਂ ਹੈਗੀ ਜੀ?
ਬਾਹਰ ਘੱਟ ਵੀਰੇ ਉਨੀ ਇੱਕ ਆ ਇੱਕ ਦੋ ਚਾਰ ਧਾਰਾਂ ਦਾ ਉਧਰ ਉਧਰ ਹੀ ਹੋ ਸਕਦਾ ਵੀਰ ਜੀ, ਐਵੇਂ ਤੁਹਾਨੂੰ ਆਖੀ ਜਾਵਾਂ ਮੈਂ।
ਠੀਕ ਆ।
ਹਾਂਜੀ, ਕਿਉਂਕਿ ਮੈਨੂੰ ਸ਼ੱਕ ਜਿਹੀ ਆਇਆ ਥਾਂ 'ਚ ਥੋੜਾ, ਮੈਨੂੰ ਲੱਗਦਾ ਦੋ ਚਾਰ ਧਾਰਾਂ ਫਰਕ।
ਫਰਕ ਆ।
ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇ ਦੀ ਅੱਜ ਪੰਜੀ ਹਜ਼ਾਰ।
ਹਾਂਜੀ।
ਉਦੋਂ ਦੇ ਪਾਇਆ ਆਪਾਂ ਤੀਹ ਹਜ਼ਾਰ ਰੁਪਇਆ ਹਨਾ, ਆ ਦੇ ਦਈਏ ਪੰਜੀ ਹਜ਼ਾਰ ਦੀ ਮੇਰਾ।
ਹਾਂਜੀ। ਛੋੜ ਕਿੰਨੀ ਕਰ ਦੋਗੇ?
ਤੁਸੀਂ ਕਰਾ ਲਓ ਜਿਵੇਂ।
ਕਰਦੇ ਆਪਣੇ ਹਿਸਾਬ ਨਾਲ।
ਨਹੀਂ, ਕਰ ਲਓ ਤੁਸੀਂ, ਤੁਸੀਂ ਹੋਲੀ ਵੇਖ ਕੇ ਆਏ ਜੇ, ਤੁਸੀਂ ਦੱਸ ਦਿਓ।
ਕਰਦੇ ਹਜ਼ਾਰ ਰੁਪਈਏ ਵੀ। ਹੈਂ?
ਬਾਈ ਹਜ਼ਾਰ ਦੀ ਦੇ ਵੀਰ ਜੀ, ਪੱਕੀ ਜਿਹੜੀ ਹਾਂ ਨਾ ਹੀ ਬਾਈ ਹਜ਼ਾਰ ਦੀ।
ਠੀਕ ਹੈ, ਮਾਣ ਤਾਣ ਮੌਕੇ ਤੇ ਕਰ ਦੂੰ ਥੋੜਾ ਬਹੁਤ।
ਕਿਉਂਕਿ ਦੁੱਧ ਵੀਰ ਜੀ ਵੱਜਣਾ ਹੋਵੇ ਸਾਡੇ ਕੋਲ ਕੇਰ ਨਹੀਂ ਹੁੰਦੀ, ਤੇ ਚਿੱਚੜ ਵੇਖੋ ਕਿਦਾਂ ਪਏ ਹੋ।
ਠੀਕ ਹੈ,
ਮੈਂ ਕਿਦਾਂ ਭਰੀ ਪਈ ਚਿੱਟਾ, ਮੈਨੂੰ ਅੱਜ ਹੀ ਗੱਲ ਬਣੇ ਤਾਂ ਵੇਚ ਦੇਣੀ ਨਹੀਂ ਤਾਂ ਮੈਂ ਤੀ ਉਹਨੇ ਦੀ ਵੇਚਣੀ ਜਿੰਨਾ ਮੁੱਲ ਪਹਿਲਾਂ ਸੀ।
ਠੀਕ ਹੈ। ਤੇ ਟੀਕਾ ਲਵਾ ਦੇ ਚਿੱਚੜਾਂ ਵਾਲਾ, ਚਿੱਚੜਾਂ ਵਾਲਾ ਟੀਕਾ ਲੱਗ ਜਾਂਦਾ, ਚਿੱਚੜ ਤੇ ਉਸੇ ਵੇਲੇ ਮਰ ਜਾਂਦੇ।
ਮੈਂ ਮੈਂ ਨਾ ਚੜਾ ਚਿੱਚੜ ਕਿਤੇ ਨਹੀਂ, ਉਹ ਫਿਰ ਦੁੱਧ ਘਟ ਜਾਣਾ, ਮੈਨੂੰ ਸ਼ੱਕ ਵਾ।
ਠੀਕ ਠੀਕ ਹੈ, ਸਹੀ ਹੈ।
ਹਾਂਜੀ ਹਾਂਜੀ
ਤੇ ਕਿੰਨੇ, ਬਾਈ ਹਜ਼ਾਰ ਦੀ?
ਹਾਂਜੀ, ਬਾਈ ਹਜ਼ਾਰ ਦੀ ਜੱਸ ਨਾ ਹੀ ਥੋੜਾ ਬਹੁਤ ਮੌਕੇ ਤੇ ਵੇਚ ਲਾਂਗੇ।
ਠੀਕ ਹੈ। ਤੇ ਉਹ ਜਿਹੜੀ ਅਗਲੀ ਆ?
ਉਹ ਵੀ ਵੀਰ ਜੀ ਸੂਈ ਨੂੰ ਹੋ ਗਏ ਡੇਢ ਦੋ ਮਹੀਨੇ।
ਅੱਛਾ,
ਇਹ ਸੂਈ ਵੀਰੇ ਮੈਂ ਝੂਠ ਨਹੀਂ ਮਾਰਨਾ ਵੀ ਥੋੜੇ ਘੱਟ ਸੂਈ ਸੀ, ਘੱਟ ਸੂਈ ਹੋਣਾ ਆਪਣੇ ਟਾਈਮ ਤੇ ਪੂਰੀ।
ਹੈਂ, ਤੁਹਾਡੇ ਘਰ ਸੂਈ?
ਹਾਂਜੀ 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 ਹਾਂਜੀ।
ਠੀਕ ਹੈ। ਕਿੰਨਾ ਦੁੱਧ ਇਹਦੇ ਕੋਲ?
ਅੱਠ ਕਿਲੋ ਵੀਰ ਜੀ ਪੱਕਾ।
ਅੱਠ ਕਿਲੋ ਦੁੱਧ।
ਹਾਂਜੀ ਹਾਂਜੀ।
ਠੀਕ ਹੈ। ਤੋਰ ਵੀਰ ਇਹਨੂੰ ਖੋਲ ਲਾ। ਬਾਕੀ ਸੋਹਣੀ ਹੈ, ਪ੍ਰਿੰਟ ਪ੍ਰਿੰਟ ਚੰਗਾ ਹੈ। ਠੰਡੀ ਤੇਰੀ?
ਐਦਾਂ ਵੀ ਜੀ ਹੱਥ ਉੱਤੇ ਜਿੱਦਾਂ ਮਰਜ਼ੀ ਲਾਓ, ਚੋਣ ਲੱਗੋ ਥੋੜਾ ਔਲ ਜਿਹਾ ਕਰਦੀ ਆ ਜਿਹੜੀ ਪਹਿਲੀ ਦੱਸ ਦਈਏ।
ਠੀਕ ਹੈ।
ਹਾਂਜੀ,
ਬਾਕੀ ਥਾਣ ਬੜੇ ਸੋਹਣੇ ਲੱਗੇ ਆ ਜੀ, ਰੰਗ ਵੀ ਬੜਾ ਸੋਹਣਾ ਜੀ। ਆਹ ਰੰਗ ਬਹੁਤ ਘੱਟ ਲੱਭਦਾ।
ਹੈ ਸ਼ਹਿਰ ਵਾਲਾ ਰੰਗ ਵੀ।
ਹਾਂਜੀ। ਬਾਕੀ ਕੱਦ ਕਾਠ ਪੂਰਾ ਵੱਡਾ ਵਾ। ਸੂ ਪਹਿਲਾਂ ਪਈ
ਹਾਂਜੀ ਹਾਂਜੀ, ਅੱਠਵੇਂ ਮਹੀਨੇ ਸੂਈ ਵੀਰ ਜੀ।
ਅੱਠਵੇਂ ਮਹੀਨੇ 'ਚ।
ਹਾਂਜੀ
ਇਹ ਪਹਿਲਾਂ ਕੱਚੀ ਬੱਝੀ ਵੇਂਦੇ ਰਹੇ ਤੁਹਾਡੇ ਘਰ ਆਪਾਂ ਵੀ, ਹੈਂ?
ਹਾਂਜੀ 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 ਹਾਂਜੀ। ਡੰਗਰ ਜ਼ਿਆਦਾ ਹੋਇਆ ਇਹ ਨਹੀਂ ਪਤਾ ਨਹੀਂ ਲੱਗਾ।
ਤੇ ਬੱਚਾ ਮਰਿਆ ਦਿੱਤਾ ਕਿਦਾਂ?
ਮਰਿਆ ਵੀਰ ਜੀ, ਮਰਿਆ ਐ ਓਕੇ ਵੀਰ ਜੀ ਹੋਣਾ।
ਜੇਰ ਜੂਰ ਪਾਤੀ ਇਹਨੇ, ਸਫਾਈ ਸੂਈ ਹੋ ਗਈ ਹਨਾ।
ਹਾਂਜੀ ਹਾਂਜੀ।
ਬਾਕੀ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਹੁਣ ਇਹਦੇ ਵੀਰ ਜੀ ਆਪਣੇ ਦਸ ਤਰੀਕ ਦੇ ਦਿਨ ਪੂਰੇ ਐ ਹੋਏ ਸੱਲੀ ਆ।
ਦਿਨ ਪੂਰੇ ਹੋ ਗਏ ਹਨਾ।
ਹਾਂਜੀ ਹਾਂਜੀ। ਹੁਣ ਆਪਣੇ ਸੂਇਆਂ 'ਚ ਹੀ ਚੱਲਣ ਦੀ ਜਿਹੜੇ ਦਿਨਾਂ।
ਤੇ ਬਾਕੀ ਹੁਣ ਹੁਣ ਮੰਨ ਕੇ ਚੱਲੋ ਕਿ ਦਿਨ ਪੂਰੇ ਹੋ ਗਏ ਤੇ ਦੁੱਧੋਂ ਵੱਧ ਜਾਣਾ ਇਹਨੇ।
ਹਾਂਜੀ ਹਾਂਜੀ।
ਲੈ ਜਾ ਵੀਰ।
ਦੁੱਧਾਂ ਵੀ ਵੱਧ ਦੀ ਆਉਂਦੀ, ਉਦੋਂ ਜਿੱਦਾਂ ਸੂਈ ਉਦੋਂ ਮਸਾਂ ਹੀ ਚਾਰ ਪੰਜ ਕਿਲੋ ਹੀ ਹੁੰਦੇ ਯਾਰ।
ਲਿੱਸੀ ਬਾਹਲੀ ਸੀ ਜਦੋਂ ਇਹ ਬਾਹਰ ਵੱਜੀ ਹੁੰਦੀ ਸੀ ਇੱਥੇ,
ਹਾਂਜੀ ਹਾਂਜੀ। ਹੁਣ ਤੇ ਕਰਮ ਵਾਲੀ ਜਦੋਂ ਆਪਣੇ ਟਾਈਮ ਨਾਲ ਇਹ ਕੋਈ ਹੋਰ ਹੋਣਾ ਕਾਇਮ ਜੀ।
ਹੁਣ ਕਾਇਮ ਹੋ ਗਈ ਉਦਾਂ। ਠੀਕ ਹੈ, ਠੀਕ ਹੈ। ਕਰੋ ਚੈੱਕ।
ਵਾਹਿਗੁਰੂ।
ਮੁੱਲ ਇਹਦਾ ਦੱਸ ਦੀ ਵੀਰ ਕਿੰਨਾ ਕਰਨਾ।
ਮੁੱਲ ਵੀਰ ਜੀ ਇਹਦਾ ਮੁੱਲ ਅਠਾਈ ਹਜ਼ਾਰ ਰੁਪਈਆ,
ਹਾਂਜੀ,
ਹਾਂ ਨਾ ਪੰਜੀ ਹਜ਼ਾਰ ਦੀ ਦੇ ਦੀ ਕਰਦਾ ਮੌਕੇ ਤੇ ਜੀ।
ਛੋੜ ਹੋ ਜੂ ਮੌਕੇ ਤੇ, ਫੋਨ ਲਾਵੇ ਕੋਈ ਹਨਾ।
ਹਾਂਜੀ, ਫੋਨ ਆਵੇ ਕੋਈ ਨਹੀਂ ਦੇ ਦਵਾਂਗੇ ਵੀਰ ਜੀ ਮੌਕੇ ਥੋੜਾ ਬਹੁਤ।
ਅਗਲੀ ਵੀ ਕੱਢ ਲਿਆ ਬਾਹਰ, ਅਗਲੀ ਵੀ ਕੱਢ ਲਾ, ਕੱਢ ਲਾ।
ਇਹ ਬਲਡੋਜ਼ਰ ਕੁੜੀਆਂ ਮਾਰ
ਕੱਦ ਕਾਫੀ ਵੱਡਾ ਇਹਦਾ ਹਨਾ। ਕਰੋ ਚੈੱਕ ਜੀ, ਵੱਡੇ ਕੱਦ ਦੀ ਮਾਲਕ ਆ, ਬਹੁਤ ਸੋਹਣੀ ਸੁਨੱਖੀ ਹੈ ਜੀ। ਕਰੋ ਚੈੱਕ। ਇਹਦਾ ਸੂਆ ਕਿੰਨਵਾਂ ਵੀਰ ਜੀ?
ਆ ਜਾਓ ਆ ਜਾਓ ਵੀਰ ਜੀ ਇੱਥੇ ਬਾਹਰ।
ਉਹ ਵੀ ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ, ਪੰਜਵਾਂ ਵੀ ਹੋ ਸਕਦਾ, ਛੇਵਾਂ, ਦਸਵਾਂ ਵੀ ਹੋ ਸਕਦਾ ਵੀਰ ਜੀ। ਪੱਕਾ ਨਹੀਂ, ਆਪਾਂ ਨੂੰ ਪਤਾ ਨਹੀਂ ਸੂਏ ਦਾ।
ਅੱਛਾ, ਵੀ ਭਾਵੇਂ ਦਸਵਾਂ ਵੀ ਹੋਵੇ ਇਹਦੇ ਇਹ ਹਾਂ ਪਤਾ ਹੀ ਨਹੀਂ ਜਦੋਂ ਹਨਾ।
ਵਾਹ, ਪਤਾ ਨਹੀਂ ਆ। ਹਾਂ, ਦੁੱਧ ਦਾ ਪਤਾ ਵੀ ਜਿਹੜਾ ਦਸ ਕਿਲੋ ਵਾ, ਆਪਾਂ ਅੱਠ ਕਿਲੋ ਦੀ ਗਾਰੰਟੀ ਦੇਣੀ ਆ। ਭਾਵੇਂ ਅਗਲੇ ਦੇ ਘਰੇ ਚਾਰ ਕਿਲੋ ਵੱਧ ਦੇ ਦੇ, ਭਾਵੇਂ ਪੰਜ ਕਿਲੋ ਦੇ ਦੇ।
ਠੀਕ, ਪਹਿਲੀ ਵਾਰ ਕਿਸੇ ਬੰਦੇ ਨੇ ਇਹ ਚੀਜ਼ ਕਹੀ ਵੀ ਦਸਵਾਂ ਵੀ ਹੋ ਸਕਦਾ ਵਾ, ਨਹੀਂ ਤਾਂ ਇੰਨੀਆਂ ਵੀਡੀਓ ਪੈਂਦੀਆਂ ਕਿਸੇ ਬੰਦੇ ਨੇ ਇਹ ਚੀਜ਼ ਨਹੀਂ ਕਹੀ ਵੀ।
ਆਹ ਇਹ ਹਣੀ ਆਪਾਂ ਨੂੰ ਪਤਾ। ਇਹਦੇ ਪੀੜ ਦੀ ਮਾਰੀ ਨੱਥ ਬੜੀ ਦੁਸ਼ਟ ਕਿਸੇ ਨੇ ਪਾਈ, ਕੰਜਰ ਮਹਾਰਾਜ ਦਾ ਬਾਣਾ ਪਾਏ, ਮੈਨੂੰ ਗਾਲਾਂ ਕੱਢਣੀਆਂ ਸ਼ੋਭਾ ਨਹੀਂ ਦਿੰਦੀਆਂ, ਪਰ ਕੱਢਣੀਆਂ ਪੈਂਦੀਆਂ। ਨੱਥ ਹੀ ਇਹੋ ਜਿਹੀ ਪਾਈ ਇਹ ਮਾੜੀ ਇਹਨੂੰ, ਤੇ ਬੋ ਆਉਂਦੀ ਲਾਗੋਂ ਇਹਦੇ।
ਠੀਕ ਹੈ, ਠੀਕ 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 ਆ।
ਹਾਂਜੀ
ਤੇ ਹੁਣ ਅੱਠ ਕਿਲੋ ਦੁੱਧ।
ਹਾਂ, ਪੱਕਾ ਵੀ ਦੁੱਧ ਵੱਧ ਹੀ ਆ ਅੱਠ ਕਿਲੋ।
ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਦਾ ਨਹੀਂ ਵੀਰੇ ਪਤਾ।
ਠੀਕ ਆ, ਲੈ ਜਾ ਵੀਰ।
ਹਾਂਜੀ, ਐਵੇਂ ਕਿ
ਤੁਹਾਡੇ ਘਰ ਹੀ ਸੂਈ ਸੀ ਕਿ
ਨਹੀਂ ਨਹੀਂ ਵੀਰੇ, ਆਪਾਂ ਹੋਲੀਆਂ 'ਚ ਲਿਆਂਦੀ ਆ, ਹੋਲੀਆਂ ਖੇਡੀਆਂ ਤੇ।
ਹੋਲੀਆਂ 'ਚ? ਠੀਕ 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 ਠੀਕ।
ਹਾਂਜੀ, ਤੇ ਬਾਕੀ ਦੱਸ ਕੇ ਦੇਣੀ ਵੀਰੇ, ਇਹਨਾਂ ਥੋੜੀ ਗਿੱਲੇ ਥਾਂ ਬਹਿਣ ਕਰਕੇ ਮਿਸਟੇਕ ਜੀ ਹੋ ਗਈ ਤੇ ਉਹਦਾ ਕਰੇ ਥਣ ਭਾਰਾ ਵਿਖਾਉਂਦੀ ਜੋ।
ਅੱਛਾ, ਹੁਣ ਥਣ ਸਹੀ ਆ?
ਉਦਾਂ ਵੀ ਪਹਿਲਾਂ ਵੀ ਥੋੜਾ ਕੁ ਹੈਗਾ ਸੀ ਭਾਰਾ, ਦੋ ਚਾਰ ਧਾਰਾਂ ਦਾ ਹੋਊਗਾ ਵੀਰੇ, ਐਵੇਂ ਦੱਸੀ ਚੰਗੀ ਗੱਲ ਇਹ ਆ ਵੀ ਉਹ ਪੂਰੀਆਂ ਧਾਰਾਂ ਹੋ ਜਾਣੀਆਂ ਦੋ ਚਾਰ ਦਿਨ ਰਹਿ ਕੇ, ਕੋਈ ਵੀ ਇਹਦੇ ਦਵਾਈ ਚੱਲਣ ਡਈ ਆ।
ਥਣ 'ਚ ਕੋਈ ਫਰਕ ਤਾਂ ਨਹੀਂ ਹੈਗਾ? ਠੀਕ ਆ, ਠੀਕ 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 ਆ।
ਤੇ ਬਾਕੀ ਥਣ ਪਹਿਲਾਂ ਵੀ ਭਾਰਾ ਵਿਖਾਉਂਦੀ ਆ, ਇੰਨਾ ਨਹੀਂ ਬਾਕੀ ਨਾਰਮਲ ਜਿਹਾ ਸੀ।
ਲੈ ਜਾ ਵੀਰ ਬੰਦ। ਬਾਕੀ ਵਜਨ ਚੰਗਾ ਜੀ।
ਹਾਂਜੀ ਹਾਂਜੀ, ਬਾਕੀ ਪਤਾ ਨਹੀਂ, ਮੈਂ ਤੇ ਦੁੱਧ ਹੀ ਘੱਟ ਦੱਸਤਾ ਵਾ, ਇਹ ਪਤਾ ਨਹੀਂ ਕਿੰਨਾ ਕਿੰਨੀ ਕਿਲੋ ਕੋਈ ਮੈਂ ਤਸੱਲੀ ਹੈ।
ਠੀਕ ਆ। ਬਾਕੀ ਜਿਹੜਾ ਚੋਊ ਉਹਨੂੰ ਹੀ ਪਤਾ ਲੱਗਣਾ ਵੀ ਦੁੱਧ ਕਿੰਨਾ ਇਹਦੇ ਕੋਲ।
ਹਾਂਜੀ ਹਾਂਜੀ, ਬਸ
ਇਹਦਾ ਮੁੱਲ ਵੀਰ ਕਿੰਨਾ ਕਰਨਾ?
ਇਹਦਾ ਵੀ ਆਹ ਮੇਰਾ ਜਿਹੜਾ ਪੰਜੀ ਇਹ ਇਹ ਵੀ ਵੀਹ ਹਜ਼ਾਰ ਧਿਆਨ ਨਾਲ ਦੇਣਾ ਵੀਰ ਜੀ।
ਛੋੜ ਹੋ ਜੂ ਮੌਕੇ ਤੇ।
ਹਾਂਜੀ, ਕਰਦਾ ਵੀਰ ਜੀ।
ਠੀਕ ਹੈ, ਤੇ
ਜੇ ਕੋਈ ਵੀਰ ਜਿੱਦਾਂ ਜੋੜਾ ਲਊਗਾ, ਨਾਲ ਆਹ ਗਾਂ ਦੇਣਾ ਵੈੜ ਫਿਰ।
ਫ੍ਰੀ।
ਹਾਂਜੀ, ਇਹ ਨਾ ਕਿ ਵੀ ਦੋ ਦਿਨ ਨਹੀਂ, ਦੁੱਧ ਵੀ ਦਿੰਦੀ ਦੋ ਦਿਨ।
ਠੀਕ ਆ, ਉਹ ਇਹਨੂੰ ਤੋਰ ਲਿਆ ਕਰ।
ਹਾਂਜੀ, ਪਹਿਲਾ ਸੂਆ ਹੀ ਬੱਚੀ।
ਪਹਿਲਾ ਸੂਆ ਹੀ ਆ। ਬਣੀ ਬੁ ਬਣੀ ਬੁਣੀ ਕਿ ਨਹੀਂ?
ਹਾਂਜੀ, ਜੋੜੇ ਵਾਲੇ ਨੂੰ ਦੇਣੀ ਆ। ਬਣੀ ਵੀਰੇ, ਮਹੀਨਾ ਹੋਇਆ
ਤੇ ਦੁੱਧ ਕਿੰਨਾ ਇਹਦੇ ਕੋਲ ਹੈ?
ਦੁੱਧ ਦੋ ਤਿੰਨ ਕੁ ਕਿਲੋ ਵੀਰੇ। ਹੁਣ ਨਹੀਂ ਮੈਨੂੰ ਪਤਾ ਵੀ ਦੇਵੇ ਕਿੰਨਾ ਹੁਣ ਮੈਨੂੰ, ਕਿਉਂਕਿ ਜਿੱਦਾਂ ਡਿੰਗਣ ਦੀ ਖਬਰ ਆ।
ਅੱਛਾ, ਦੋ ਤਿੰਨ। ਬਣੀ ਬੁਣੀ ਹੈਗੀ ਆ।
ਬਣੀ ਵੀਰੇ ਮਹੀਨੇ ਦੀ।
ਠੀਕ ਆ, ਲੈ ਜਾ।
ਹਾਂਜੀ, ਪਹਿਲਾ ਸੂਆ ਹੀ ਬੱਚੀ।
ਹੈ ਠੰਡੀ ਧੀਰੀ ਕਿ ਲੱਤਾਂ ਮਾਰਦੀ ਹੈ?
ਨਹੀਂ ਨਹੀਂ, ਠੰਡੀ ਵੀਰੇ, ਆਪੇ ਮੇਰੇ ਘਰ ਨੂੰ ਭੱਜਦੀ ਜਾਂਦੀ, ਉੱਧਰ ਹੀ ਲੈ ਜਾ ਮੈਨੂੰ।
ਠੀਕ ਆ। ਅੱਛਾ, ਪਿੰਡੋਂ ਲਈ ਹੋਣੀ ਆ।
ਹਾਂਜੀ
ਤੇ ਮੁੱਲ ਇਹਦਾ ਉਦਾਂ ਕਿੰਨਾ ਕਰਨਾ?
ਹਾਂਜੀ,
ਮੁੱਲ ਕਿੰਨਾ ਕਰਨਾ ਉਦਾਂ?
ਮੁੱਲ ਉਦਾਂ ਦੇ ਮੇਰਾ ਦਸ ਹਜ਼ਾਰ ਹੀ ਦੇ ਦਈਏ ਫਿਰ, ਪਰ ਭਰਾ ਥਾਂ ਬੱਚਿਆਂ ਕਿਹੜੀਆਂ ਵੀਰ ਜੀ ਲੱਭਦੀਆਂ।
ਹਾਂ, ਇਹ ਤੇ ਜਾਇਜ਼ ਜਿਹਾ ਕਰ- ਛੋੜ ਕਰਦੀ ਫੇ।
ਹਾਂਜੀ, ਪੰਜ ਹਜ਼ਾਰ ਹੀ ਦੇ ਦਾਂ ਵੀਰ ਜੀ, ਜਿਹੜੀ ਹਾਂ ਨਾ ਹੀ ਇੱਕੋ ਹੀ।
ਪੰਜ ਹਜ਼ਾਰ। ਫੋਨ ਲਾ ਲੇ ਕੋਈ ਹਨਾ।
ਹਾਂਜੀ ਹਾਂਜੀ,
ਦੁੱਧ ਡੇਢ ਦੋ ਕਿਲੋ ਹੋਊ।
ਠੀਕ ਆ।
ਪੱਕਾ ਦੁੱਧ ਇੰਨਾ ਵੀਰ ਜੀ।
ਲਓ ਜੀ, ਸਹੀ ਹੈ।
ਹਾਂਜੀ, ਬਾਕੀ ਵੀਰ ਭਰਾ ਆਪਣਾ ਫੋਨ ਲਾਵੇ ਤਾਂ ਆਪਣੀ ਸ- ਜਿੱਦਾਂ ਮਰਜ਼ੀ ਆਣ ਕੇ ਚੋਈਆਂ ਸੂਈਆਂ ਸਵਾਈਆਂ ਤਸੱਲੀ ਕਰੇ ਵੀਰ ਭਰਾ।
ਕਰਨੀ ਕੋਈ ਗੱਲਬਾਤ ਹੋਰ? ਠੀਕ ਆ।
ਹਾਂਜੀ।
ਤੇ ਬਾਕੀ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਵੀਰ ਆਨਲਾਈਨ ਸਾਈ ਪਵਾ ਲਈ ਨਾ ਆਨਲਾਈਨ ਕਿ ਨਹੀਂ?
ਉਹ ਵਾਲੇ ਦੀ ਵੀਰ ਜੀ, ਆਪਣੇ ਕੋਲ ਸੱਜਣ ਮਿੱਤਰ ਵੀਰ ਆਪਾਂ ਉਹਦੇ ਨੰਬਰ ਦੇ ਦਿੱਤਾ। ਹਾਂਜੀ।
ਠੀਕ ਆ।
ਹਾਂਜੀ।
ਤੇ ਬਾਕੀ ਜਿੰਨੇ ਵੀ ਆਉਣਾ ਉਹੋ ਹੀ ਪਸ਼ੂ ਚੋਇਓ ਆ ਕੇ ਜਿਹੜਾ ਤੁਸੀਂ ਲੈਣਾ ਵਾ।
ਬਾਕੀ ਮੇਰਾ ਵੀਰ ਮੇਰੀ ਵੀਡੀਓ ਵੇਖ ਕੇ, ਮੇਰੀ ਭੋਲੀ ਸ਼ਕਲ ਵੇਖ ਕੇ ਤੇ ਮੈਨੂੰ ਕਈ ਠੱਗਣ ਵੀ ਆਉਂਦੇ, ਮੇਰੇ ਨਾਲ ਠੱਗੀ ਵੱਜ ਵੀ ਗਈ ਵੀਰ ਜੀ। ਆਪਾਂ ਤੁਹਾਡੇ ਵੀਰ ਹੋਣੀ ਤੁਹਾਨੂੰ ਜਾਣਦੇ, ਆਪਾਂ ਗੱਲ ਵੀ ਕੀਤੀ, ਆਪਾਂ ਆਪਾਂ ਇਹ ਕਿਹੜਾ ਵੀਡੀਓ ਨਹੀਂ ਦੱਸ ਸਕਦੇ। ਆਪਾਂ ਧੀਰੇ ਕੋਟੋਂ ਲਈ ਉਹ ਵੀਰ ਗਾਂ।
ਚਲੋ ਕੋਈ ਨੀ। ਠੀਕ ਠੀਕ।
ਆਪਣੇ ਬੰਦੇ ਨੇ ਬੜੀ ਸੋਹਣੀ ਚ- ਚਾਦਰੀ ਮਾਰੀ ਆਪਣੇ ਨਾ, ਜਿੱਦਾਂ ਜਵਾਕਾਂ ਜੂਕਾਂ ਦੀਆਂ, ਆਪਣੇ ਮ- ਪਿਓ ਮਰੇ ਦੀਆਂ ਕੋਈ ਗੱਲਾਂ ਗੁੱਲਾਂ ਸੁਣਾ ਕੇ ਆਪਾਂ ਇਮੋਸ਼ਨ ਕਰਕੇ ਨਾ ਗਾਂ ਦੇ ਦੂ ਦਿੱਤੀ।
ਹੂੰ।
ਆਪਾਂ ਬੜਾ ਯਕੀਨ ਕੀਤਾ, ਇੱਕ ਚਵਾਈ ਕੀਤੀ, ਅਗਲੇ ਨੇ ਭਰੇ ਥਣੀ ਲੈ ਆਉਂਦੀ, ਬੜਾ ਯਕੀਨ ਕੀਤਾ। ਪਤਾ ਨਹੀਂ ਉਹਨੇ ਕੀ ਕੀਤਾ ਕੀ ਨਹੀਂ, ਪਤਾ ਨਹੀਂ ਕੀ ਹਿਸਾਬ ਦਾ ਗੁਰੂ ਅੱਖਾਂ ਘੱਟਾ ਹੀ ਪਾ ਗਿਆ ਬੰਦਾ।
ਠੀਕ ਹੈ।
ਹਾਂਜੀ, ਬਾਕੀ ਇਹ ਹੋਇਆ ਵੀਰ ਨਾ ਹੀ ਕਰਿਆ ਕਰੋ, ਜੇ ਮੈਂ ਭੋਲਾ ਨਹੀਂ ਖਾਣਾ ਕਰਿਆ ਕਰੋ, ਮੇਰਾ ਫਾਇਦਾ ਨਾ ਚੁੱਕਿਆ ਕਰੋ।
ਠੀਕ ਹੈ।
ਹਾਂਜੀ।
ਚਲੋ ਕੋਈ ਗੱਲ ਨਹੀਂ, ਹੋਦਾ ਵਾਧਾ ਘਾਟਾ।
ਹਾਂ ਚਲੋ, ਉਹ ਨਾ ਮੈਂ ਤੇ ਭਲਾ ਹੀ ਕਰਦਾ ਵੀਰ ਦਾ। ਚਲੋ ਪਰ ਉਹਦੇ ਪਿਓ ਆਪਾਂ ਸ਼ਰਮ ਚਾਹੀਦੀ ਵੱਡੇ ਵੱਡੇ ਜੋ ਜੋ ਹੈਗਾ, ਪਰ ਉਹਦੀ ਇਦਾਂ ਨਹੀਂ, ਹੁਣ ਮੋਸ਼ੀਆਂ ਨਹੀਂ ਗੱਲਾਂ ਸੁਣਾ ਕੇ ਸਾਨੂੰ ਨਹੀਂ ਕਰਨਾ ਚਾਹੀਦਾ।
ਠੀਕ ਹੈ, ਸਹੀ ਹੈ, ਲਾ ਲਿਓ। ਚਲੋ ਕਈ ਕਰ ਜਾਂਦੇ, ਕਈਆਂ ਨੂੰ ਤਰੀਕਾ
ਪਰ ਉਹ ਕਹਿੰਦਾ ਮੈਨੂੰ ਉਹਦਾ ਘਰ ਦੀ ਗਾਂ ਵਾ, ਪਰ ਉਹ ਵਪਾਰ ਕਰਦਾ ਵੀਰ ਜਾਂ ਦੱਸ ਹੀ ਦੇਣਾ ਮੈਂ ਵਪਾਰੀ ਬੰਦਾ ਵਾਂ, ਕਾਰੀਗਰ ਬੰਦਾ ਵਾਂ,
ਗੁੱਜਾ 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 ਗੁੱਜਾ।
ਤਰੀਕੇ ਹੁੰਦੇ ਕਈਆਂ ਕੋ।
ਪਰ ਇਦਾਂ ਨਹੀਂ ਵੀਰ ਜੀ ਕਰਨਾ।
ਹਾਂ, ਚਲੋ ਕੋਈ ਨਹੀਂ, ਆਪੋ ਆਪਣੀ ਸਮਝ ਆ ਸਾਰੀਆਂ ਦੀ, ਕੋਈ ਕਿਸ ਤਰ੍ਹਾਂ ਕਰੀ ਜਾਂਦਾ।
ਫਿਰ ਮੈਂ ਆਪਣੀ ਸਮਝ ਨਾਲ ਲੈਣਾ। ਹਾਂਜੀ, ਫਿਰ ਮੈਨੂੰ ਉਹ ਵੀਰ ਨੇ ਕਿਹਾ ਆਪਣੀ ਸਮਝ ਨਾਲ ਲੈਣਾ, ਮੈਨੂੰ ਪੁੱਛ ਲੈਣਾ। ਮੈਂ ਕਿਹਾ ਵੀਰ ਗਲਤੀ ਹੋ ਗਈ, ਗਾਂ ਨਹੀਂ ਆ।
ਠੀਕ ਆ, ਚਲੋ
ਹਾਂਜੀ, ਬਾਕੀ ਕੋਈ ਨਹੀਂ, ਸੂਈਆਂ ਦਵਾਈਆਂ ਆਪਣੀਆਂ ਚੋ ਕੇ ਵੀਰ ਭਰਾ ਖੜਨ।
ਲਾਇਓ ਵੀਰ ਨੂੰ ਫੋਨ ਤੇ ਆ ਕੇ ਇੱਥੇ ਤਸੱਲੀ ਜ਼ਰੂਰ ਕਰ ਲਿਓ ਆਪਣਾ ਜੀ।
ਦੋ ਡੰਗ ਚੋਵੇ, ਤਿੰਨ ਤੇ ਤਿੰਨ ਡੰਗ ਚੋਵੇ, ਚਾਰ ਡੰਗ।
ਨਹੀਂ ਨਹੀਂ, ਚੋਵੇ ਜ਼ਰੂਰ, ਆਪਾਂ ਕਦੇ ਵੀ ਨਹੀਂ ਵੀਡੀਓ ਦੇ ਇਹ ਕਹਿੰਦੇ ਵੀ ਚੋਇਓ ਨਾ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।